ਹਾਂ ਓਏ ਓਏ ਇਹ ਤਾਂ ਉਹਦੀ ਬਹੁਤ
ਨਹੀਂ ਕੁਛ ਕਹਿੰਦੇ ਤੂੰ
ਨਹੀਂ ਬਸ ਕਹਿੰਦਾ
ਖੇਡੀ ਜਾਂਦਾ ਉਹ ਖੇਡੀ ਜਾਂਦਾ ਖੇਡੀ ਜਾਂਦੇ ਖੇਡੀ ਜਾਂਦੇ ਇੱਥੇ ਬੇੜਾ ਹੁਣ ਮੈਂ ਇਹਦੇ ਨਾਲ ਖੇਡੂੰਗਾ।
ਕਰਨੇ ਪਾਣੀ ਲੈ ਓਏ
ਉਹ ਉਹ ਆ ਗਈ
ਚਲੋ ਨਮਾਓ ਨਮਾਓ।
ਉਰੇ ਆ
ਲੈ ਪਾੜੂ ਇੱਕ ਇੱਕ ਨੂੰ
ਕਿਸੇ ਨੂੰ ਕੁਛ ਨਹੀਂ ਕਹਿੰਦੀ ਉਹ, ਚਲੋ ਤੁਸੀਂ ਨਮਾਓ ਯਾਰ। ਲਓ ਜੀ, ਗਰਮੀ ਦੀ ਸੀਜ਼ਨ ਆ ਤੇ ਬਹੁਤ ਜ਼ਿਆਦਾ ਗਰਮੀ ਆ ਤੇ ਆਹ ਕਤੂਰੇ ਨੂੰ ਸਾਡੇ ਜਿਹੜੇ ਨੌਜਵਾਨ ਆ, ਉਹ ਨਮਾਉਂਦੇ ਆ, ਸੇਵਾ ਕਰਦੇ ਆ ਠੰਡੇ ਪਾਣੀ ਨਾਲ।
ਮੈਂ ਬਾਬਾ ਬਾਬਾ ਪਾਣੀ ਭੱਜਣਾ ਨਹੀਂ ਭੱਜਣਾ ਨਹੀਂ ਓਏ ਭੱਜਣਾ ਨਹੀਂ
ਇਧਰੋਂ ਖਾਲ ਚੋਂ ਠੰਡਾ ਪਾਣੀ ਕੱਸੀ ਦਾ ਚੱਲਦਾ ਹੋਇਆ, ਲਫਾਫਾ ਭਰ ਲੈਂਦੇ ਆ। ਲਫਾਫਾ ਭਰ ਕੇ ਤੇ ਇੱਧਰ ਲਿਆ ਕੇ ਤੇ ਇਹਦੀ ਕਤੂਰੇ ਦੀ ਕੱਢਦੇ ਸੀ ਗਰਮੀ।
ਆ ਓਏ
ਚਲੋ ਚਲੋ, ਨਮਾਓ ਨਮਾਓ ਇਹਨੂੰ।
ਆ ਜਾ ਆ ਜਾ ਆ ਜਾ ਚਲ ਪੀਟ ਤੇ ਪਾ ਪੀਟ ਤੇ ਐ ਦਵਾ ਦੇ
ਇੱਧਰ ਸਾਡੇ ਸੇਵਾਦਾਰ ਖੜੇ ਆ ਮੋਟੇ ਵਰਗੇ, ਨੰਨੀ ਵਰਗੇ, ਇੱਕ ਉਹ ਆਉਂਦਾ ਤੇ ਉਹ ਕਤੂਰੇ ਦੀ ਮਾਂ ਬੈਠੀ ਆ, ਸਾਹਮਣੇ ਦਿਖਾਉਣੇ ਆ ਤੁਹਾਨੂੰ। ਆਹ ਖੜੀ ਆ ਕਤੂਰੇ ਦੀ ਮਾਂ, ਉਹ ਖੜੀ ਵਿਚਾਰੀ। ਇੱਧਰ ਕਤੂਰੇ ਦੀ ਜਿਹੜੀ ਸੇਵਾ ਸੰਮਤੀ ਉਹ ਹੋ ਰਹੀ ਆ। ਲਿਆਓ ਲਿਆਓ, ਨਮਾਓ ਇਹਨੂੰ, ਨਮਾਓ।
ਆ ਪੂਰਾ ਫਲ ਭਰ ਕੇ ਲੈ ਗਿਆ
ਹੈਂ? ਚਲੋ ਚਲੋ ਚਲੋ,
ਸੇ ਇੱਧਰ ਨੂੰ ਤਾਂ
ਕਹਿੰਦੇ ਕਿ ਅਸੀਂ ਗਰਮੀ ਕੱਢਦੇ ਆ ਜਾਨ ਕੱਢਦਾ ਆ ਤੁਸੀਂ ਜਾਨ ਇਹਦੀ
ਇਹਦੀ ਗਰਮੀ ਕੱਢਦੇ ਆ ਅਸੀਂ। ਨਹੀਂ ਕੱਢਦੇ ਜਾਣ
ਤੇਰਾ ਬਈ
ਭੈਣ ਨੇ ਆਪ ਤਾਂ ਨਹਾ ਲੈਨੇ ਆ।
ਮਾਰ ਦੋਗੇ ਓਏ ਮਾਰ ਦੂੰ ਇਹ ਤੂੰ ਚੰਗਾ ਫਿਰ ਕੱਸੀ ਜੀ ਪਾ ਦੋ ਇਹਨੂੰ।
ਉਹ ਨਹੀਂ ਮਰਦਾ। ਚਲੋ ਚਲੋ, ਨਮਾਈ ਚਲੋ। ਕੱਸੀ ਚ ਤਾਰਨਾ ਉਹਨੂੰ ਇੰਨੇ ਡੂੰਘੇ ਖਾਲ ਚ।
ਲੈ।
ਫੜ ਕੇ ਚਾਚਾ ਫੜ ਕੇ ਬਸ ਚਮਟਾ ਦਾਣੇ ਆ ਓਏ ਤੂੰ
ਫੜ ਕੇ ਬਿਠਾਓ ਤੇਰੇ ਬੱਚੇ ਨੂੰ।
ਚਲੋ ਚਲੋ,
ਤੈਰਦਾ ਜਾਊਗਾ ਪੂਰਾ ਸਿਰਾ ਓਏ ਓਏ ਐਡਾ ਵੀ ਨਹੀਂ ਉਹ ਵੱਡਾ ਜਿਆਦਾ ਜੀ ਰੇ ਤਾਂ ਜਿਆਦਾ
ਚੱਲ ਬਸ ਕਰ ਬਸ ਕਰ ਲੈ ਗਈ ਗਰਮੀ
ਚੱਲ ਬਸ, ਧੱਕਾ ਵੀ ਨਾ ਕਰੋ ਓਏ।
ਥੋੜਾ ਜਿਹਾ ਡੁਬੋ ਦਣੇ
ਬਸ ਲੈ ਗਈ ਗਰਮੀ
ਓਏ ਨਹੀਂ ਨਹੀਂ, ਵਿੱਚ ਨਾ ਡਬੋ ਕਰਨ,
ਨਹੀਂ ਆਵੇਂ ਨਹੀਂ ਹੌਲੀ ਕਿ ਨਹੀਂ
ਨਹੀਂ ਕਸਮ
ਵਿੱਚ ਨਾ ਪਾਣੀ ਪੂਣੀ ਨਾ ਪਾ ਦੀ ਕਿਤੇ ਮੂੰਹ 'ਚ ਇਹਦੇ। ਚੱਲ ਇੱਥੇ ਰੱਖ ਦੋ ਬਾਈ, ਇੱਥੇ ਰੱਖ ਦੋ।
ਪੈਰ ਵੀ ਇਹਦੇ
ਲ- ਲਾਤੀ ਠੰਡ ਸਾਲੇ ਨੂੰ।
ਨਹੀਂ ਨਹੀਂ, ਕੋਈ ਠੰਡ ਨਹੀਂ ਲੱਗਦੀ ਇਹਨੂੰ।
ਧੁੱਪੇ ਰੱਖਿਆ ਓਏ ਵਿਚਾਰੇ ਨੂੰ ਇੱਕ ਮਿੰਟ ਕਰੀ।
ਓ ਯਾਰ, ਕੁਛ ਨਹੀਂ ਹੁੰਦਾ ਇਹਨੂੰ।
ਰੱਖ ਆ ਜੇ ਮੈਂ ਓਏ ਉਹਦੀ ਮੰਮੀ ਆਉਂਦੀ ਆ ਚਲੋ ਉਹਨੂੰ ਬਹਿ ਜਾਂਦੇ
ਇਹ ਖੜ ਜਾ, ਖੜ ਜਾ, ਇਹਦੇ ਨਾਲ ਪੰਗੇ ਨਾ ਲਓ।
ਮੈਨੂੰ ਵੀ ਆਉਂਦੇ
ਉਹਦਾ
ਆਹ ਦੇਖੋ, ਐਕਟਿਵ ਹੋ ਗਿਆ ਹੁਣ ਇਹ।
ਵੀਡੀਓ
ਲੱਗ ਗਿਆ ਨਾ ਖੇਡਣ ਇਹ ਨਾਲ ਦੀ ਨਾਲ। ਅੱਗੇ ਵਿਚਾਰਾ ਗਰਮੀ ਦਾ ਮਾਰਿਆ ਪਿਆ ਸੀ, ਉੱਠਦਾ ਹੀ ਨਹੀਂ ਸੀ ਇੱਕ ਥਾਂ ਤੋਂ।
ਕਿਆ ਤੂੰ ਤਾਂ ਤੇ ਤੁਸੀਂ ਆਵੇ ਤੂੰ ਕਹੀ ਇੱਥੇ
ਮਾਂ ਵੀ ਦਿਖਾ ਦੀ।
ਉਹ ਲੱਗ ਗਿਆ ਭਾਜਾਂ, ਦੇਖ ਭੱਜਦਾ ਹੁਣ, ਦੇਖ ਖੇਡਦਾ,
ਰਿਆ
ਉਹ ਵੀ ਆ ਗਈ ਓਏ ਚਾਚਾ ਉਹਨੂੰ ਵੀ ਦਿਖਾ ਦੇ ਉਹਦੀ ਮਾਂ ਨੂੰ ਵੀ ਦਿਖਾ ਦੇ
ਦੇ ਖੇਡਦਾ, ਦੇ ਖੇਡਦਾ, ਦੇ ਖੇਡਦਾ, ਦੇਖ ਇੱਧਰ ਦੇਖ, ਕੱਢਦਾ ਨਾ ਬੋੜ ਨਹੀਂ ਦੀ ਗੇੜੇ ਐ।
ਉਹਦੀ ਮਾਂ ਨੂੰ। ਇਹ ਸਾਡਾ ਕਬੱਡੀ ਪਲੇਅਰ
ਇਹਨੂੰ ਵਿਚਾਰੇ ਨੂੰ ਗਰਮੀ ਲੱਗੀ ਪਈ ਸੀ,
ਇਹ ਕਹਿੰਦਾ ਸਾਡਾ ਕਬੱਡੀ ਪਲੇਅਰ ਚੱਕ ਦੇ ਫੱਟੇ ਕਬੱਡੀ ਪਲੇਅਰ ਹੈ ਸਾਡਾ ਇਹਦੀ
ਮਾਂ ਦੀ ਇੱਧਰ ਮਾਂ ਪੇਟ ਗੜ ਸਾਰਿਆਂ ਨੂੰ।
ਉਹ ਲੱਗ ਗਿਆ ਖੇਡਣ।
ਮਾਂ ਵੀ ਦਿਖਾ
ਓਏ ਮਾਂ ਤਾਂ ਇਹਦੀ ਉਹ ਖੜੀ ਵਿਚਾਰੀ, ਨਰਮੀ ਆ ਉਹ ਤਾਂ।
ਇਹ ਕਬੱਡੀ
ਉਹ ਬੈਗੀ।
ਚਲੋ ਚਲੋ,
ਦੱਸ ਗਿਆ ਮੈਂ
ਇਹ ਕੌਣ ਇਹ ਕਬੱਡੀ
ਉਹ ਲੱਗ ਗਿਆ ਖੇਡਣ। ਉਹ ਆ ਗਈ ਉਹਦੀ ਮਾਂ ਵੀ, ਉਹ ਬਹਿ ਗਈ ਕੋਲੇ। ਉਹਨੂੰ ਐ ਵੀ ਮੇਰੇ ਬੱਚੇ ਨੂੰ ਕੁਛ ਕਹਿ ਨਾ ਦੇਣ। ਕੁਛ ਨਹੀਂ ਕਹਿੰਦੇ ਜੀ ਅਸੀਂ ਤੁਹਾਡੇ ਬੱਚੇ ਨੂੰ।
ਨਹੀਂ ਕਹਿੰਦੇ ਜੀ ਸਤਿ ਸ੍ਰੀ ਅਕਾਲ ਇਹ ਕਬੱਡੀ ਇਹ ਕਬੱਡੀ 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 ਇਹ ਜਗਾ
ਦੇ ਖੇਡਦਾ।
ਸਾਡੇ ਕੋਲ।
ਇਹ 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 ਕਬੱਡੀ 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 ਇਹ ਕਬੱਡੀ।